ਧੰਨਵਾਦ ਜੀ, ਜੀ ਆਇਆਂ ਨੂੰ ਇੱਕ ਵਾਰ ਫਿਰ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸੋ ਪਾਣੀ ਦੀ ਅਪਡੇਟ ਲੈ ਕੇ ਹਾਜ਼ਰ ਹਾਂ, ਜੋ ਹੜ੍ਹ ਪ੍ਰਭਾਵਿਤ ਇਲਾਕੇ ਆ ਉਹਨਾਂ ਦੇ ਵਿੱਚ ਕੀ ਹਾਲਾਤ ਹੈ, ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਾਂਗੇ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਸਾਡਾ ਚੈਨਲ ਸਾਡਾ ਪੇਜ ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਫੋਲੋ ਕਰ ਲੈਣਾ ਤਾਂ ਕਿ ਹਰੇਕ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਅਸੀਂ ਪਹੁੰਚਾ ਸਕੀਏ। ਹਰੀਕੇ ਹੈੱਡਵਰਕਸ ਦੀ ਆਪਾਂ ਗੱਲ ਕਰਦੇ ਹਾਂ ਤਾਂ 5 ਸਤੰਬਰ 2025 ਸਵੇਰੇ ਕਰੀਬ 7:30 ਵਜੇ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਤਾਂ ਹਰੀਕੇ ਹੈੱਡਵਰਕਸ ਦੀ ਜਿਹੜੀ ਰਿਪੋਰਟ ਆਪਣੇ ਨਾਲ 5 ਸਤੰਬਰ 2025 ਸਵੇਰੇ 6 ਵਜੇ ਦੀ ਰਿਪੋਰਟ ਹੈ। ਇੱਥੇ ਜਿਹੜਾ ਪੌਂਡ ਲੈਵਲ 687.15 ਤੇ ਆ, ਤਾਂ ਜਿਹੜਾ ਅਪ ਸਟ੍ਰੀਮਿੰਗ ਜਿਹੜਾ ਉੱਪਰ ਪਾਣੀ ਆ ਰਿਹਾ ਹਰੀਕੇ ਹੈੱਡਵਰਕਸ ਤੇ, ਜਿਹੜਾ ਪਹੁੰਚ ਰਿਹਾ ਪੌਂਗ ਡੈਮ ਤੋਂ ਜਾਂ ਆਪਣਾ ਭਾਖੜਾ ਤੋਂ ਸਤਲੁਜ ਦਰਿਆ ਦੇ ਵਿੱਚ, ਤਾਂ ਉਹ 3,12,494 ਕਿਊਸਕ ਜਿਹੜਾ ਹਰੀਕੇ ਹੈੱਡਵਰਕਸ ਤੇ ਉੱਪਰਲੀ ਸਾਈਡ ਤੇ ਪਹੁੰਚ ਰਿਹਾ ਜਿਹੜੀ ਅਪ ਸਟ੍ਰੀਮਿੰਗ। ਡਾਊਨ ਸਟ੍ਰੀਮਿੰਗ ਦੀ ਜੇਕਰ ਗੱਲ ਕਰਦੇ ਹਾਂ ਤਾਂ 2,95,623 ਕਿਊਸਕ। ਉਹਦੇ ਮੁਤਾਬਕ ਜੇਕਰ ਆਪਾਂ ਇਹ ਗੱਲ ਕਰਦੇ ਹਾਂ ਕਿ ਕਾਫੀ ਪਾਣੀ ਜਿਹੜਾ ਘਟਿਆ, ਜਿਹੜਾ ਉੱਪਰ ਅਪ ਸਟ੍ਰੀਮਿੰਗ ਕਰੀਬ 3,60,70,000 ਸੀ, ਉਹ 3,12,494 ਕਿਊਸਕ। ਤੇ ਡਾਊਨ ਸਟ੍ਰੀਮਿੰਗ ਦੀ ਜਿਹੜੀ ਗੱਲ ਕਰਦੇ ਹਾਂ, ਕਿਸੇ ਸਮੇਂ 3,30,000 ਦੇ ਨੇੜੇ ਤੇੜੇ ਪਹੁੰਚੀ ਸੀ, ਉਹ 2,95,623 ਕਿਊਸਕ। ਜੇਕਰ ਗੱਲ ਕਰਦੇ ਹਾਂ 5 ਸਤੰਬਰ 2025 ਸਵੇਰੇ 6 ਵਜੇ ਦੀ ਰਿਪੋਰਟ ਦੀ। ਸੋ ਡੈਮਾਂ ਦੀ ਰਿਪੋਰਟ ਵੀ ਆਪਣੇ ਕੋਲੇ ਹਾਜ਼ਰ ਹੈ, ਜਿਹੜੀ ਸ਼ਾਮ ਦੀ ਰਿਪੋਰਟ ਆਪਣੇ ਕੋਲੇ 4/9/2025 ਸ਼ਾਮ 5 ਵਜੇ ਦੀ ਰਿਪੋਰਟ ਹੈ। ਜਿਹੜਾ ਪੌਂਗ ਡੈਮ ਦਾ ਲੈਵਲ ਹੈ 1394.68 ਫੁੱਟ ਤੇ ਆ, ਜਿਹੜਾ ਇਹਦੇ 'ਚ ਪਾਣੀ ਆ ਰਿਹਾ 99,673 ਕਿਊਸਕ, ਜਿਹੜਾ ਪਾਣੀ ਇੱਥੋਂ ਛੱਡਿਆ ਜਾ ਰਿਹਾ 99,673 ਕਿਊਸਕ। ਜਿੰਨਾ ਪਾਣੀ ਛੱਡਿਆ ਜਾ ਰਿਹਾ, ਜਿੰਨਾ ਪਾਣੀ ਆ ਰਿਹਾ ਪੌਂਗ ਡੈਮ ਦੇ ਵਿੱਚ, ਓਨਾ ਹੀ ਪਾਣੀ ਅੱਗੇ ਛੱਡਿਆ ਜਾ ਰਿਹਾ, ਸਭ ਤੋਂ ਵੱਡੀ ਗੱਲ। ਭਾਖੜਾ ਡੈਮ ਦੀ ਜੇਕਰ ਗੱਲ ਕਰਦੇ ਹਾਂ, 1679.3 ਫੁੱਟ ਤੇ ਇਹਦਾ ਪੱਧਰ ਹੈ, ਜਿਹੜਾ ਇਹਦੇ 'ਚ ਪਾਣੀ ਆ ਰਿਹਾ ਭਾਖੜਾ ਡੈਮ ਦੇ ਵਿੱਚ 79,365 ਕਿਊਸਕ, ਤੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ ਅੱਗੇ ਦਰਿਆਵਾਂ ਦੇ ਵਿੱਚ 84,032 ਕਿਊਸਕ ਜਿਹੜਾ ਛੱਡਿਆ ਜਾ ਰਿਹਾ। ਚੱਕੀ ਦਰਿਆ ਦੀ ਜੇਕਰ ਗੱਲ ਕਰਦੇ ਹਾਂ, ਸ਼ਾਮਾਂ ਦੀ 5 ਵਜੇ ਦੀ ਰਿਪੋਰਟ 4 ਸਤੰਬਰ 2025 ਦੀ, ਤਾਂ 7590 ਕਿਊਸਕ, ਦਸੂਹਾ ਦੇ ਵਿੱਚ 95,075 ਕਿਊਸਕ, ਢਿੱਲਵਾਂ ਦੇ ਵਿੱਚ 1,61,132 ਕਿਊਸਕ। ਰੋਪੜ ਦੀ ਜੇਕਰ ਗੱਲ ਕਰਦੇ ਹਾਂ ਤਾਂ ਰੋਪੜ ਦੇ ਵਿੱਚ 72,010 ਕਿਊਸਕ ਤੇ ਗਿੱਦੜਪਿੰਡੀ 'ਚ 1,58,000 ਕਿਊਸਕ ਪਾਣੀ ਪਹੁੰਚ ਰਿਹਾ। ਤਾਂ ਹਰੀਕੇ ਹੈੱਡਵਰਕਸ ਦੀ ਜੇਕਰ ਗੱਲ ਕਰਦੇ ਹਾਂ, ਕੱਲ੍ਹ ਸ਼ਾਮ ਦੀ 4/9/2025 ਕੱਲ੍ਹ ਸ਼ਾਮ ਦੀ 5 ਵਜੇ ਦੀ ਰਿਪੋਰਟ ਹੈ, ਉੱਥੇ 3,02,925 ਕਿਊਸਕ ਜਿਹੜਾ ਹੁਣ ਘਟ ਕੇ ਆ। ਉਸ ਦੇ ਮੁਕਾਬਲੇ ਜੇਕਰ ਸਵੇਰ ਦੀ ਗੱਲ ਕਰਦੇ ਹਾਂ ਤਾਂ 2,95,623 ਕਿਊਸਕ ਜਿਹੜਾ ਸ਼ਾਮੀ ਕਰੀਬ 3,02,000 ਕਿਊਸਕ ਚੱਲ ਰਿਹਾ ਸੀ ਤੇ ਹੁਣ ਉਹ 2,95,000 ਕਿਊਸਕ ਹੋ ਗਿਆ। ਸੋ ਇਹ ਵੱਡੀ ਅਪਡੇਟ ਸੀ ਹਰੀਕੇ ਹੈੱਡਵਰਕਸ ਤੇ ਜਾਂ ਭਾਖੜਾ ਡੈਮ ਦੀ ਜੇਕਰ ਗੱਲ ਕਰਦੇ ਹਾਂ ਤਾਂ, ਜਾਂ ਬਿਆਸ ਦਰਿਆ ਦੀ ਗੱਲ ਕਰਦੇ ਹਾਂ, ਇਹ ਵੱਡੇ ਅੰਕੜੇ ਜਿਹੜੇ ਆਪਣੇ ਕੋਲ ਸਾਹਮਣੇ ਆਏ ਆ। ਤੇ ਬਾਰਿਸ਼ਾਂ ਪੰਜਾਬ ਦੇ ਵਿੱਚ ਬਿਲਕੁਲ ਕੱਲ੍ਹ ਦੀ ਨਾ ਮਾਤਰ ਹੋਈ, ਕੱਲ੍ਹ ਹੋਈ ਨਹੀਂ, ਅੱਜ ਸਾਰਾ ਦਿਨ ਬਾਰਿਸ਼ ਕੱਲ੍ਹ ਜਿਹੜੀ ਨਹੀਂ ਹੋਈ, ਧੁੱਪ ਸਾਰਾ ਦਿਨ ਰਹੀ ਹੈ। ਅੱਜ ਵੀ ਮੌਸਮ ਜਿਹੜਾ ਫਿਲਹਾਲ ਸਾਫ਼ ਦਿਸ ਰਿਹਾ ਹੈਗਾ। ਤੇ ਉੱਪਰਲੇ ਜਿਹੜਾ ਪੌਂਗ ਡੈਮ ਦੀ ਜੇਕਰ ਗੱਲ ਕਰਦੇ ਹਿਮਾਚਲ ਦੇ ਵਿੱਚ ਬਾਰਿਸ਼ਾਂ ਥੋੜ੍ਹੀਆਂ ਰੁਕੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਸੰਭਾਵਨਾ ਜਿਹੜਾ ਘੱਟ ਜਾਵੇ ਪਾਣੀ ਦੀ ਵੱਡੇ ਪੱਧਰ ਤੇ ਹਰੀਕੇ ਹੈੱਡਵਰਕਸ ਤੇ, ਕਿਉਂਕਿ ਫ਼ਿਰੋਜ਼ਪੁਰ ਫਾਜ਼ਿਲਕਾ ਜ਼ਿਲ੍ਹੇ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਆਪਣੇ ਲਾਈਕ ਕਮੈਂਟ ਜਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।